ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi kramati totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ raamnavmi ਸ੍ਰੀ ਰਾਮ ਦੇਵ ਜੀ ਦੇ ਜਨਮ ਦਿਨ ਵਰਗਾ ਹੀ ਇਸ ਵਾਰ ਮਹਾਂ ਸੰਜੋਗ ਬਣਨ ਜਾ ਰਿਹਾ ਹੈ, ਜਿਸ ਨਾਲ ਇਹਨਾਂ ਪੰਜ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕ ਜਾਵੇਗੀ, ਇਹ ਧਨ ਨਾਲ ਹੋ ਜਾਣਗੀਆਂ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਸ਼੍ਰੀ ਰਾਮ ਦੀ ਕਿਰਪਾ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਵਾਰ 17 ਅਪ੍ਰੈਲ 2024 ਨੂੰ raamnavmi ਦੇ ਦਿਨ ਬਹੁਤ ਹੀ ਵੱਡਾ ਮਹਾ ਦੁਰਲਭ ਸੰਜੋਗ ਬਣਨ ਜਾ ਰਿਹਾ ਹੈ ਜੀ। ਇਹ ਮਹਾ ਸੰਜੋਗ ਸ੍ਰੀ ਰਾਮ ਦੇ ਜਨਮ ਦੇ ਨਾਲ ਸੰਬੰਧਿਤ ਹੁੰਦਾ ਹੈ, ਕਿਉਂਕਿ ਇਸ ਵਾਰ ਗੁਰੂ ਆਪਣਾ ਸਥਾਨ ਬਦਲ ਕੇ ਰਾਸ਼ੀ ਪਰਿਵਰਤਨ ਕਰਨਗੇ, ਕਿਉਂਕਿ ਇਸ ਵਾਰ ਮਹਾਦਰ ਸੰਜੋਗ ਬਣਨ ਜਾ ਰਿਹਾ ਹੈ ਤੇ ਨਾਲ ਹੀ ਕੁਝ ਰਾਸ਼ੀਆਂ ਦੀ ਇਸ ਸਮੇਂ ਕਿਸਮਤ ਹੀ ਬਦਲ ਜਾਵੇਗੀ ਤੇ ਉਹਨਾਂ ਨੂੰ ਨਾਲ ਕਿਹੜੀਆਂ ਸਾਵਧਾਨੀਆਂ ਬਹੁਤ ਜ਼ਿਆਦਾ ਵਰਤਣੀਆਂ ਪੈਣਗੀਆਂ, ਜਿਸ ਦੇ ਨਾਲ ਉਹਨਾਂ ਦੀ ਕਿਸਮਤ ਵਿੱਚ ਜੋ ਵੀ ਲਿਖਿਆ ਹੈ ਉਹਨਾਂ ਨੂੰ ਪ੍ਰਾਪਤ ਹੋ ਜਾਵੇ। ਦੋਸਤੋ, ਇਹ ਤਿਉਹਾਰ ਅਸੀਂ 500 ਸਾਲਾਂ ਦੇ ਬਾਅਦ ਮਨਾਉਣ ਜਾ ਰਹੇ ਹਾਂ ਜੀ, ਕਿਉਂਕਿ 500 ਸਾਲਾਂ ਦੇ ਬਾਅਦ ਹੀ ਇਦਾਂ ਦਾ ਮਹਾ ਦੁਰਲਭ ਸੰਜੋਗ ਬਣਿਆ ਹੈ। ਇਸ ਵਾਰ ਰਾਮਲੀਲਾ ਦੇ ਵਿੱਚ ਤਿਲਕ ਦਾ ਪ੍ਰੋਗਰਾਮ ਵੀ ਬਹੁਤ ਵੱਡਾ ਰੱਖਿਆ ਗਿਆ ਹੈ ਜੀ। ਇਸ ਵਾਰ ਬਹੁਤ ਹੀ ਵੱਡਾ ਲੇਜ਼ਰ ਸ਼ੋਅ ਲਗਾਇਆ ਜਾ ਰਿਹਾ ਹੈ, ਜਿਸ ਦੇ ਨਾਲ ਸ੍ਰੀ ਰਾਮ ਜੀ ਨੂੰ ਸੂਰਜ ਤਿਲਕ ਵੀ ਕੀਤਾ ਜਾਵੇਗਾ, ਜੋ ਕਿ ਬਹੁਤ ਹੀ ਵੱਡੀ ਤੁਹਾਡੇ ਲਈ ਖੁਸ਼ਖਬਰੀ ਹੋਵੇਗੀ। ਦੋਸਤੋ, ਇਸ ਤਰ੍ਹਾਂ ਦੇ ਦਿਨ ਕੁਝ ਦਿਨ ਇਦਾਂ ਦੇ ਹਨ ਜੋ ਤੁਹਾਨੂੰ ਕਰਨੇ ਚਾਹੀਦੇ ਹਨ, ਜਿਸ ਨਾਲ ਮਾਤਾ ਦੁਰਗਾ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇਗੀ, ਕਿਉਂਕਿ ਇਸ ਵਾਰ ਨਵਰਾਤਰੇ ਵੀ ਚੱਲ ਰਹੇ ਹਨ ਅਤੇ raamnavmi ਦੀ ਸ਼ੁਰੂਆਤ ਦੇ ਨਾਲ ਨਵਰਾਤਰਿਆਂ ਦੀ ਸਮਾਪਤੀ। ਮਾਤਾ ਦੁਰਗਾ ਦੇਵੀ ਕਿਰਪਾ ਬਣਾਈ ਰੱਖਣ ਦੇ ਲਈ ਅਤੇ ਪ੍ਰਭੂ ਸ੍ਰੀ ਰਾਮ ਦੀ ਕਿਰਪਾ ਹਾਸਿਲ ਕਰਨ ਦੇ ਲਈ ਤੁਹਾਨੂੰ ਬਹੁਤ ਸਾਰੇ ਉਪਾਅ ਕਰਨੇ ਚਾਹੀਦੇ ਹਨ। ਦੋਸਤੋ, ਚੇਤਰ ਨਵਰਾਤਰੇ ਦੇ 9ਵੇਂ ਦਿਨ raamnavmi ਹੈ ਜੀ। ਸ਼ਾਸਤਰਾਂ ਦੇ ਅਨੁਸਾਰ ਚੇਤਰ ਮਹੀਨੇ ਦੀ ਸ਼ੁਕਲ ਪੱਖ ਦੀ ਨੌਵੀਂ, ਇਸ ਦਿਨ ਮਰਿਆਦਾ ਪੁਰਸ਼ੋਤਮ ਭਗਵਾਨ ਸ੍ਰੀ ਰਾਮਚੰਦਰ ਜੀ ਦਾ ਜਨਮ ਦਿਨ ਹੋਇਆ ਹੈ। ਇਸ ਕਰਕੇ ਇਸ ਦਿਨ ਨੂੰ ਭਗਵਾਨ ਰਾਮ ਦੇ ਜਨਮ ਉਤਸਵ ਦੇ ਸਰੂਪ ਵਿੱਚ ਹੀ raamnavmi ਪੁਰਬ ਮਨਾਇਆ ਜਾਂਦਾ ਹੈ। ਮਾਨਵਤਾ ਦੇ ਅਨੁਸਾਰ ਇਸ ਦਿਨ ਭਗਵਾਨ ਰਾਮ ਦੀ ਵਿਸ਼ੇਸ਼ ਪੂਜਾ ਕਰਨ ਦੇ ਨਾਲ ਜੀਵਨ ਦੇ ਕਈ ਦੁੱਖ ਅਤੇ ਸੰਕਟ ਦੂਰ ਹੋ ਜਾਂਦੇ ਹਨ। ਇਸ ਸਾਲ raamnavmi 17 ਅਪ੍ਰੈਲ 2024 ਨੂੰ ਮਨਾਈ ਜਾ ਰਹੀ ਹੈ। ਇਸ ਦਿਨ raamnavmi ਦੇ ਦਿਨ ਪੂਰਨ ਸ਼ਰਧਾ ਅਤੇ ਵਿਸ਼ਵਾਸ ਦੇ ਨਾਲ ਕੁਝ ਵਿਸ਼ੇਸ਼ ਉਪਾਅ ਕਰਨ ਦੇ ਨਾਲ ਜੀਵਨ ਵਿੱਚ ਬਹੁਤ ਹੀ ਜ਼ਿਆਦਾ ਲਾਭ ਪ੍ਰਾਪਤ ਹੋ ਜਾਂਦੇ ਹਨ।
ਸਭ ਤੋਂ ਪਹਿਲਾਂ ਦੋਸਤੋ, ਇਸ ਗੱਲ ਦਾ ਧਿਆਨ ਰੱਖੋ ਕਿ ਇਸ ਦਿਨ ਹਨੂਮਾਨ ਜੀ ਦੇ ਮੰਦਿਰ ਵਿੱਚ ਜਾ ਕੇ ਹਨੂਮਾਨ ਚਾਲੀਸਾ ਦਾ ਪਾਠ ਕਰੋ ਅਤੇ ਓਮ ਹਨੂਮਤੇ ਨਮः ਮੰਤਰਾ ਦਾ ਜਾਪ 108 ਵਾਰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਸ਼੍ਰੀ ਰਾਮ ਜੀ ਜੀ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਅਤਿਅੰਤ ਪ੍ਰਸੰਨ ਹੋ ਜਾਣਗੇ, ਕਿਉਂਕਿ ਹਨੂਮਾਨ ਜੀ ਸ਼੍ਰੀ ਰਾਮ ਜੀ ਦੇ ਬਹੁਤ ਹੀ ਗੂੜ੍ਹੇ ਮਿੱਤਰ ਸਨ। ਉਹ ਹਮੇਸ਼ਾ ਦੋਵੇਂ ਇਕੱਠੇ ਹੀ ਰਹਿੰਦੇ ਸਨ ਤੇ ਨਾਲ ਹੀ ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਜਿੱਥੇ ਹਨੂਮਾਨ ਹਨ ਉੱਥੇ ਸ਼੍ਰੀ ਰਾਮ ਜੀ ਹਨ ਅਤੇ ਜਿੱਥੇ ਸ਼੍ਰੀ ਰਾਮ ਜੀ ਹਨ ਉੱਥੇ ਹੀ ਹਨੂਮਾਨ ਜੀ ਹਨ। ਹਨੂਮਾਨ ਜੀ ਦੇ ਮੰਦਿਰ ਵਿੱਚ ਜਾ ਕੇ ਹਨੂਮਾਨ ਚਾਲੀਸਾ ਦਾ ਪਾਠ ਤਾਂ ਜ਼ਰੂਰ ਕਰਨਾ ਤੁਹਾਨੂੰ ਚਾਹੀਦਾ ਹੈ। ਇਸ ਦਿਨ ਮਾਤਾ ਸੀਤਾ ਦੇਵੀ ਜੇਕਰ ਤੁਸੀਂ ਪੂਜਾ ਕਰ ਲੈਂਦੇ ਹੋ ਤਾਂ ਉਹਨਾਂ ਦਾ ਆਸ਼ੀਰਵਾਦ ਵੀ ਤੁਹਾਡੇ ਉੱਤੇ ਬਣ ਜਾਵੇਗਾ ਅਤੇ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟਾਂ ਜਾਂ ਦੇਰੀ ਆ ਰਹੀ ਹੈ ਜਾਂ ਉਹਨਾਂ ਦੇ ਵਿਆਹ ਦੇ ਵਿੱਚ ਕੋਈ ਯੋਗ ਨਹੀਂ ਬਣਦੇ ਦਿਖਾਈ ਦੇ ਰਿਹਾ, ਤਾਂ ਉਸ ਨੂੰ ਦੂਰ ਕਰਨ ਦੇ ਲਈ raamnavmi ਦੀ ਸ਼ਾਮ ਨੂੰ ਭਗਵਾਨ ਰਾਮ ਅਤੇ ਸੀਤਾ ਨੂੰ ਹਲਦੀ, ਕੁਮਕੁਮ ਅਤੇ ਚੰਦਨ ਅਰਪਿਤ ਕਰੋ। ਤੁਸੀਂ ਆਪ ਜੈ ਸੀਤਾ ਰਾਮ ਦਾ ਜਾਪ 108 ਵਾਰ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੇ ਰਿਸ਼ਤੇ ਵਿੱਚ ਜਿੰਨੀਆਂ ਵੀ ਰੁਕਾਵਟਾਂ ਆ ਰਹੀਆਂ ਹਨ ਉਹ ਪੂਰੇ ਤਰੀਕੇ ਦੇ ਨਾਲ ਖਤਮ ਹੋ ਜਾਣਗੀਆਂ। ਇਸ ਦਿਨ ਤੁਹਾਨੂੰ ਜ਼ਰੂਰ ਹੀ ਕੁਝ ਨਾ ਕੁਝ ਦਾਨ ਵੀ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਭਗਵਾਨ ਰਾਮ ਦੀ ਕਿਰਪਾ ਹਾਸਲ ਹੋ ਜਾਵੇ। ਇਸ ਦਿਨ ਤੁਹਾਨੂੰ ਆਪਣੇ ਘਰ ਦੇ ਬਾਹਰ ਦੀਪਕ ਵੀ ਜਗਾਉਣੇ ਚਾਹੀਦੇ ਹਨ, ਜਿਸ ਦੇ ਨਾਲ ਤੁਹਾਨੂੰ ਮਾਤਾ ਲਕਸ਼ਮੀ ਦੀ ਕਿਰਪਾ ਵੀ ਹਾਸਲ ਹੋ ਜਾਵੇ, ਕਿਉਂਕਿ ਮਾਤਾ ਲਕਸ਼ਮੀ ਦਾ ਰੂਪ ਵੀ ਰਾਮ ਦੇ ਵਿੱਚੋਂ ਹੀ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਦੋਸਤੋ, ਇਸ ਵਾਰ ਕੋਸ਼ਿਸ਼ ਕਰੋ ਕਿ ਤੁਸੀਂ raamnavmi ਦੇ ਤਿਉਹਾਰ ਨੂੰ ਦੀਵਾਲੀ ਦੇ ਵਾਂਗ ਹੀ ਸੈਲੀਬ੍ਰੇਟ ਕਰੋ। ਇਸ ਦਿਨ ਘਰ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਵੀ ਤੁਹਾਨੂੰ ਕਰਨੀ ਚਾਹੀਦੀ ਹੈ ਤੇ ਘਰ ਦੇ ਮੇਨ ਗੇਟ ਤੇ ਵੀ ਦੀਪਕ ਜ਼ਰੂਰ ਜਗਾਉਣੇ ਚਾਹੀਦੇ ਹਨ। ਇਸ ਦਿਨ ਰਾਮ ਨੂੰ ਭੋਜਨ ਜ਼ਰੂਰ ਅਰਪਿਤ ਤੁਹਾਨੂੰ ਕਰਨਾ ਚਾਹੀਦਾ ਹੈ ਤੇ ਜੇਕਰ ਤੁਸੀਂ ਗਰੀਬ ਜਾਂ ਭਿਖਾਰੀ ਨੂੰ ਭੋਜਨ ਛਕਾ ਦਿੰਦੇ ਹੋ ਤਾਂ ਤੁਹਾਨੂੰ ਰਾਮ ਜੀ ਦੀ ਕਿਰਪਾ ਹਾਸਿਲ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਉਹਨਾਂ 5 ਰਾਸ਼ੀ ਵਾਲਿਆਂ ਦੇ ਬਾਰੇ ਜਿਨ੍ਹਾਂ ਦੀ ਇਸ ਵਾਰ raamnavmi ਦੇ ਦਿਨ ਕਿਸਮਤ ਹੀ ਬਦਲਣ ਵਾਲੀ ਹੈ। ਇਹਨਾਂ 5 ਰਾਸ਼ੀਆਂ ਦੀ ਕਿਸਮਤ ਦਾ ਤਾਲਾ ਖੁੱਲਣ ਵਾਲਾ ਹੈ, ਕਿਉਂਕਿ 5 ਰਾਸ਼ੀਆਂ ਦੇ ਲਈ ਮਹਾ ਦੁਰਲਭ ਸੰਜੋਗ ਬਣਨ ਜਾ ਰਿਹਾ ਹੈ। raamnavmi ਦਾ ਤਿਉਹਾਰ ਇਹਨਾਂ ਦੇ ਲਈ ਲਾਭਕਾਰੀ ਸਾਬਿਤ ਹੋ ਜਾਵੇਗਾ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹਾ ਦੁਰਲਭ ਸੰਜੋਗ ਧਨ ਦੀ ਪ੍ਰਾਪਤੀ ਲੈ ਕੇ ਆਵੇਗਾ, ਜਿਸ ਦੇ ਸ਼ੁਭ ਪ੍ਰਭਾਵ ਦੇ ਨਾਲ ਕੁਝ ਰਾਸ਼ੀਆਂ ਨੂੰ ਤਾਂ ਬਹੁਤ ਜ਼ਬਰਦਸਤ ਲਾਭ ਹੋ ਜਾਵੇਗਾ ਅਤੇ ਸੁੱਖ ਸਮਰਿੱਧੀ ਵੀ ਉਹਨਾਂ ਨੂੰ ਪ੍ਰਾਪਤ ਹੋ ਜਾਵੇਗੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ raamnavmi ਦੇ ਦਿਨ ਭਗਵਾਨ ਰਾਮ ਜੀ ਤੁਹਾਡੇ ਤੇ ਅਤਿਅੰਤ ਪ੍ਰਸੰਨ ਹੋ ਚੁੱਕੇ ਹਨ। ਉਹਨਾਂ ਦੀ ਅਸੀਮ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਧਾਰਮਿਕ ਕੰਮ ਦਾ ਆਯੋਜਨ ਵੀ ਕੀਤਾ ਜਾਵੇਗਾ ਤੇ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਬਹੁਤ ਜ਼ਿਆਦਾ ਸੁਧਾਰ ਹੋ ਜਾਵੇਗਾ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਹੁਣ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਭੌਤਿਕ ਸੁੱਖਾਂ ਵਿੱਚ ਵੀ ਹੁਣ ਵਾਧਾ ਹੋ ਜਾਵੇਗਾ ਤੇ ਵਿਵਾਹਿਕ ਜੀਵਨ ਵਿੱਚ ਵੀ ਖੁਸ਼ਹਾਲੀ ਆ ਜਾਵੇਗੀ।
ਜਿਸ ਨਾਲ ਤੁਹਾਡਾ ਜੀਵਨ ਬਹੁਤ ਹੀ ਸੁਖਮਈ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ raamnavmi ਦੇ ਦਿਨ ਤੁਹਾਡੇ ਲਈ ਬਹੁਤ ਹੀ ਮਹੱਤਵ ਸੰਜੋਗ ਬਣਨ ਜਾ ਰਿਹਾ ਹੈ ਜੀ। ਤੁਹਾਡੇ ਤੇ ਰਾਮ ਜੀ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਜਿਸ ਨਾਲ ਤੁਹਾਡੇ ਜੀਵਨ ਦੇ ਹੁਣ ਸਾਰੇ ਹੀ ਦੁੱਖ, ਕਸ਼ਟ, ਦਰਿੱਦਰ ਦੂਰ ਹੋ ਜਾਣਗੇ। ਤੁਹਾਡੇ ਜੀਵਨ ਵਿੱਚ ਜਿਹੜੀਆਂ ਵੀ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਪਿਛਲੇ ਸਮੇਂ ਤੋਂ ਕਰਨਾ ਪਿਆ ਸੀ, ਉਹ ਮੁਸ਼ਕਲਾਂ ਹੁਣ ਖਤਮ ਹੋ ਜਾਣਗੀਆਂ। ਤੁਹਾਨੂੰ ਆਪਣੀ ਕਿਸਮਤ ਦਾ ਸਾਥ ਮਿਲ ਜਾਵੇਗਾ ਤੇ ਜਿਹੜੇ ਵੀ ਸੁਪਨੇ ਤੁਸੀਂ ਆਪਣੇ ਭਵਿੱਖ ਦੇ ਲਈ ਬਹੁਤ ਹੀ ਵਧੀਆ ਵੇਖੇ ਹੋਏ ਸਨ, ਉਹ ਸੁਪਨੇ ਹੁਣ ਤੁਹਾਡੇ ਸਾਕਾਰ ਹੋਣ ਦਾ ਮੌਕਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਇਸ ਸਮੇਂ ਤੁਹਾਨੂੰ ਨਵੀਂ ਜੌਬ ਦਾ ਆਫਰ ਵੀ ਮਿਲ ਸਕਦਾ ਹੈ। ਇਸ ਸਮੇਂ ਤੁਹਾਡੇ ਜਿਹੜੇ ਵੀ ਦੁੱਖ ਹਨ, ਉਹ ਹੁਣ ਦੂਰ ਹੋ ਜਾਣਗੇ। ਤੁਹਾਡੇ ਵਿਆਹ ਦੇ ਵੀ ਯੋਗ ਬਣਦੇ ਦਿਖਾਈ ਦੇ ਰਹੇ ਹਨ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਹੁਣ ਮਹਾ ਦੁਰਲਭ ਸੰਜੋਗ ਬਣਨ ਦੀ ਵਜ੍ਹਾ ਦੇ ਨਾਲ ਤੁਹਾਡੀ ਰਾਸ਼ੀ ਵਿੱਚ ਹੁਣ ਬਹੁਤ ਹੀ ਵੱਡਾ ਬਦਲਾਵ ਹੋਣ ਵਾਲਾ ਹੈ। ਤੁਹਾਡੇ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਹੁਣ ਹੱਲ ਹੋ ਜਾਵੇਗਾ, ਕਿਉਂਕਿ ਭਗਵਾਨ ਸ੍ਰੀ ਰਾਮ ਜੀ ਤੁਹਾਡੇ ਤੇ ਅਤਿਅੰਤ ਪ੍ਰਸੰਨ ਹੋ ਚੁੱਕੇ ਹਨ। ਤੁਹਾਡੀ ਸਿਹਤ ਵਿੱਚ ਪਹਿਲਾਂ ਨਾਲੋਂ ਕਾਫੀ ਸੁਧਾਰ ਹੋ ਜਾਵੇਗਾ। ਜੇਕਰ ਤੁਹਾਨੂੰ ਆਪਣੀ ਸਿਹਤ ਸੰਬੰਧੀ ਕੋਈ ਪਰੇਸ਼ਾਨੀ ਸੀ, ਉਸ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਤੇ ਧਨ ਪ੍ਰਤੀ ਤੁਹਾਨੂੰ ਜਿਹੜੀਆਂ ਵੀ ਮੁਸ਼ਕਲਾਂ ਸਨ, ਉਹਨਾਂ ਦਾ ਹੁਣ ਖਾਤਮਾ ਹੋ ਜਾਵੇਗਾ। ਇਸ ਸਮੇਂ ਤੁਸੀਂ ਭੂਮੀ ਜਾਂ ਵਾਹਨ ਖਰੀਦ ਸਕਦੇ ਹੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ raamnavmi ਦੇ ਮੌਕੇ ਤੇ ਤੁਹਾਡੀ ਕਿਸਮਤ ਹੁਣ ਜਾਗ ਜਾਵੇਗੀ, ਜਿਸ ਕਾਰਨ ਤੁਹਾਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਇਸ ਸਮੇਂ ਤੁਸੀਂ ਨੌਕਰੀ ਤੇ ਵਪਾਰ ਵਿੱਚ ਬਹੁਤ ਤਰੱਕੀ ਕਰੋਗੇ, ਜਿਸ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਤੇ ਘਰ ਦਾ ਮਾਹੌਲ ਬਹੁਤ ਹੀ ਖੁਸ਼ਨੁਮਾ ਬਣ ਜਾਵੇਗਾ। ਲੰਬੇ ਸਮੇਂ ਤੋਂ ਤੁਹਾਡੇ ਉੱਪਰ ਜੇਕਰ ਕਰਜ਼ੇ ਦੀ ਕੋਈ ਸਮੱਸਿਆ ਸੀ, ਉਹ ਵੀ ਹੁਣ ਦੂਰ ਹੋ ਜਾਵੇਗੀ। ਜੇਕਰ ਤੁਹਾਡੇ ਕੋਲੋਂ ਕਿਸੇ ਨੇ ਪੈਸੇ ਉਧਾਰ ਮੰਗੇ ਹੋਏ ਸਨ, ਉਹ ਵੀ ਪੈਸੇ ਤੁਹਾਨੂੰ ਹੁਣ ਵਾਪਸ ਮਿਲ ਜਾਣਗੇ। ਇਸ ਸਮੇਂ ਤੁਹਾਨੂੰ ਸੰਤਾਨ ਪੱਖ ਤੋਂ ਵੀ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ raamnavmi ਦੇ ਦਿਨ ਤੁਹਾਡੀ ਕਿਸਮਤ ਹੀ ਚਮਕਣ ਵਾਲੀ ਹੈ, ਜਿਸ ਨਾਲ ਤੁਹਾਡੇ ਉੱਤੇ ਮਹਾ ਦੁਰਲਭ ਸੰਜੋਗ ਦੀ ਕਿਰਪਾ ਵਰਸਣ ਵਾਲੀ ਹੈ। ਤੁਹਾਡੇ ਜੀਵਨ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਸਨ, ਉਹਨਾਂ ਦਾ ਹੁਣ ਖਾਤਮਾ ਹੋ ਜਾਵੇਗਾ। ਇਸ ਦਿਨ ਜੇਕਰ ਤੁਸੀਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਉਸ ਵਿੱਚ ਵੀ ਮੁਨਾਫਾ ਹੀ ਮੁਨਾਫਾ ਵੇਖਣ ਨੂੰ ਮਿਲੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਸੀਂ ਇਸ ਦਿਨ ਜਿਹੜਾ ਕੰਮ ਸ਼ੁਰੂ ਕੀਤਾ ਸੀ, ਉਸ ਵਿੱਚ ਤੁਹਾਨੂੰ ਤਰੱਕੀ ਮਿਲ ਰਹੀ ਹੈ। ਇਸ ਸਮੇਂ ਤੁਹਾਡੇ ਜਿਹੜੇ ਵੀ ਕੰਮ ਕਾਫੀ ਸਮੇਂ ਤੋਂ ਰੁਕੇ ਹੋਏ ਸਨ, ਉਹ ਹੁਣ ਸਫਲਤਾਪੂਰਵਕ ਹੋ ਜਾਣਗੇ।
ਤੁਹਾਡਾ ਭਵਿੱਖ ਹੁਣ ਚਮਕਦਾ ਦਿਖਾਈ ਦੇਵੇਗਾ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਤੇ ਨਾਲ ਹੀ ਨਾਲ ਤੁਹਾਨੂੰ ਆਪਣਾ ਜੀਵਨ ਹੁਣ ਬਹੁਤ ਹੀ ਸੁਖਮਈ ਪ੍ਰਤੀਤ ਹੋਵੇਗਾ। ਦੋਸਤੋ, ਇਹ ਉਹ ਪੰਜ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਇਸ raamnavmi ਦੇ ਮੌਕੇ ਤੇ ਕਿਸਮਤ ਚਮਕਣ ਵਾਲੀ ਹੈ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਬਦਲਾਵ ਹੋਣ ਵਾਲੇ ਹਨ। ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਬਾਕਸ ਵਿੱਚ ਜੈ ਸ਼੍ਰੀ ਰਾਮ ਜੀ ਲਿਖਣਾ ਕਦੇ ਨਾ ਭੁੱਲਣਾ। ਧੰਨਵਾਦ।